ਹਾਂਜੀ ਦੋਸਤੋ, ਅੱਜ ਨਾ ਮੈਂ ਪਹੁੰਚਿਆ ਹੋਇਆ ਪਿੰਡ ਇੱਥੇ ਜਿਹੜਾ ਕਿ ਨਜ਼ਦੀਕ ਆ, ਸਾਧੂਗੜ੍ਹ ਦੇ ਨਜ਼ਦੀਕ ਆ। ਤੇ ਇਸ ਤਰਫ ਹੈਗੀ ਨਹਿਰ ਆ, ਨਹਿਰ ਦੇ ਨਜ਼ਦੀਕ ਹੈ ਰੋਡ ਆ ਆਪਣਾ। ਜਿਹੜਾ ਇਹ ਰੋਡ ਆ ਨਾ ਆਪਣਾ, ਆਹ ਰੋਡ ਦਿਖਾਓ ਵੀਰ ਜੀ, ਮੇਨ ਰੋਡ ਦਿਖਾ ਦਿਓ ਜਿਹੜਾ। ਇਹ ਨਾ ਸ਼ੇਰ ਸ਼ਾਹ ਸੂਰੀ ਦੇ ਟਾਈਮ ਦਾ ਬਣਿਆ ਹੋਇਆ ਰੋਡ ਆ ਇਹ, ਬਹੁਤ ਪੁਰਾਣਾ। ਸ਼ੇਰ ਸ਼ਾਹ ਸੂਰੀ ਸੀਗਾ ਉਸ ਹਮਾਯੂੰ ਦਾ, ਬਾਬਾ ਹਮਾਯੂੰ, ਉਸ ਦੇ ਸਮੇਂ ਦਾ ਰੋਡ ਬਣਿਆ ਹੋਇਆ, ਬਹੁਤ ਪੁਰਾਣਾ ਰੋਡ ਆ, ਜੋ ਕਿ ਦਿੱਲੀ ਹਾਈਵੇ ਅੰਮ੍ਰਿਤਸਰ ਨੂੰ ਰੋਡ ਜਾਂਦਾ ਜੀ। ਇਹ ਸਿੱਧਾ ਰੋਡ ਆ ਇਹ ਦਿੱਲੀ ਤੋਂ ਅੰਮ੍ਰਿਤਸਰ। ਇਸ ਰੋਡ ਤੇ ਆਪਾਂ ਦਿਖਾ ਰਹੇ ਹਾਂ ਇੱਕ ਹੋਰ ਨਵਾਂ ਰੋਡ ਨਿਕਲ ਰਿਹਾ, ਜਿਹੜਾ ਕਿ ਇਹ ਇਸ ਇੱਧਰੋਂ ਆ ਰਿਹਾ ਜੀ, ਇਹ ਬਠਿੰਡੇ ਵੱਲ ਤੋਂ ਨਾਭੇ ਨੂੰ ਹੁੰਦਾ ਹੋਇਆ ਰਸਤਾ ਤੇ ਇਹ ਜਾ ਰਿਹਾ ਚੰਡੀਗੜ੍ਹ। ਇਹ ਦੇਖ ਸਕਦੇ ਹੋ ਤੁਸੀਂ, ਜਿਹੜਾ ਇਹ ਰੋਡ ਆ ਨਾ, ਇਹ 100 ਫੁੱਟ ਦੇ ਕਰੀਬ ਆ ਚੌੜਾਈ ਆ। ਦਿਖਾਓ ਜੀ ਇੱਧਰ, ਜਿਵੇਂ ਆਪਾਂ ਦਿਖਾ ਰਹੇ ਹਾਂ ਨਾ, ਹੱਥ ਕਰ ਰਹੇ ਇਸ਼ਾਰਾ, ਇਸ ਤਰ੍ਹਾਂ ਤੁਸੀਂ ਦਿਖਾਓ ਜੀ। ਇੱਧਰ ਅੱਗੇ ਆ ਜਾਓ ਫਿਰ ਥੋੜ੍ਹਾ ਥੋੜ੍ਹਾ ਜਿਹਾ। ਆਪਣੇ ਨਾਲ ਚੱਲੀ ਜਾਓ ਜੀ, ਆਪਾਂ ਨੂੰ, ਮੈਨੂੰ ਵੀ ਫਿਲਮਾਈ ਜਾਓ ਨਾਲ ਵੀਡੀਓ ਦੇ ਵਿੱਚ, ਨਾਲ ਰੋਡ ਵੀ ਦੱਸੋ ਥੋੜ੍ਹਾ, ਜਿਵੇਂ ਆਪਾਂ ਇਸ਼ਾਰੇ ਕਰਦਾ ਏ। ਹਾਂਜੀ, ਦੇਖ ਸਕਦੇ ਹੋ ਪੁਲ ਦੇਖੋ ਜੀ, ਕਾਫੀ ਵੱਡਾ ਚੌੜਾ ਜੀ ਹੈ ਨਾ ਇਹ ਪੁਲ। ਦਿਖਾਓ ਵੀਰ ਜੀ ਮਾੜਾ ਜਿਹਾ ਪੁਲ ਵੀ ਨਾ, ਇਹ ਦੋ ਪੁਲ ਨੇ ਜੀ, ਹੈ ਨਾ ਜੀ, 92 ਰੋਡ ਆ। ਦਿਖਾਓ ਜੀ ਇੱਧਰ ਸਾਹਮਣੇ ਉੱਪਰ ਜਿਹੜਾ ਆਪਾਂ ਦਿਖਾ ਰਹੇ ਨਾ, ਇਹ 92 ਆ। ਇਹ ਵੀ ਇੱਕ ਪਾਸੇ ਨੂੰ ਜਾਇਆ ਜਾਊਗਾ ਤੇ ਇੱਕ ਪਾਸੇ ਨੂੰ ਆਵੇਗਾ, ਇਸ ਨੂੰ 92 ਕਿਹਾ ਜਾਂਦਾ ਏ। ਤੇ ਕਾਫੀ ਚੌੜੇ ਰਾਸਤੇ ਨੇ ਉੱਪਰ ਵੀ। ਇਹ 6 ਲਾਈਨ ਆ ਜੀ, ਇਹ ਵੱਡੀ ਲਾਈਨ ਆ, ਤੇ ਇਸ ਤੋਂ ਹੇਠਾਂ ਵੀ ਹੋ ਕੇ ਲੰਘੇਗਾ ਰੋਡ ਆ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਸ ਤੋਂ ਵੀ ਨਾ ਕਿੱਲਾ ਕਿੱਲਾ ਜਗ੍ਹਾ ਛੱਡੀ ਜਾਵੇਗੀ ਆਲੇ ਦੁਆਲੇ ਨੂੰ ਹੋਰ। ਇਹ ਮੇਰੇ ਹਿਸਾਬ ਨਾਲ 300 ਫੁੱਟ ਚੌੜਾਈ ਦੇ ਵਿੱਚ ਆਵੇਗਾ ਰੋਡ ਇਹ, 300 ਜਾਂ 500 ਫੁੱਟ ਚੌੜਾਈ ਦੇ ਵਿੱਚ ਰੋਡ ਆ ਇਹ। ਕਾਫੀ ਰੋਡ ਤੁਹਾਡੇ ਸਾਹਮਣੇ ਚੌੜਾ ਨਿਕਲੇਗਾ, 6 ਲਾਈਨ, ਜਿਸ ਦੇ ਵਿੱਚ ਤੁਸੀਂ ਐਂ ਕਹਿ ਸਕਦੇ ਹੋ ਹਵਾਈ ਜਹਾਜ਼ ਵੀ ਉਤਰ ਸਕਦਾ ਏ। ਠੀਕ ਹੈ ਨਾ ਜੀ? ਇੱਧਰ ਆਓ ਜੀ ਸਾਈਡ ਤੇ। ਹਾਂਜੀ, ਬਾਕੀ ਆਵਾਜਾਈ ਚੱਲਦੀ ਹੈ, ਤੁਸੀਂ ਵੇਖ ਸਕਦੇ ਹੋ ਗੱਡੀਆਂ ਲੰਘਦੀਆਂ ਨੇ। ਇਹ ਵੀ ਜਿਹੜਾ ਰੋਡ ਆ ਨਾ ਕਾਫੀ, ਇਹ ਵੀ ਫੋਰ ਲਾਈਨ ਆ, ਵੱਡਾ ਰੋਡ ਆ ਜੀ। ਇਹ ਵੀ ਦਿਖਾ ਦਿਓ ਜੀ ਇੱਧਰ ਮਾੜਾ ਜਿਹਾ ਕਰਕੇ। ਇਹ ਕਿਸੇ ਸਮੇਂ ਨਾ ਸਿੰਗਲ ਰੋਡ ਹੋਇਆ ਸੀਗਾ, ਕਰਦਾ ਸੀਗਾ। ਜਿਵੇਂ ਕਿ ਤੁਸੀਂ ਵੇਖੀ ਜਾਂਦੇ ਹੋ, ਸਮੇਂ ਦੇ ਰਫ਼ਤਾਰ ਦੇ ਨਾਲ ਆਵਾਜਾਈ ਵੀ ਵੱਧਦੀ ਜਾਂਦੀ ਆ। ਜਿਵੇਂ ਕਿ ਦੁਨੀਆ ਵੱਧਦੀ ਜਾ ਰਹੀ ਆ, ਉਸੇ ਤਰ੍ਹਾਂ ਵਹੀਕਲ ਵੱਧਦੇ ਜਾਂਦੇ ਨੇ, ਵਹੀਕਲਾਂ ਦੇ ਨਾਲ ਆਵਾਜਾਈ ਵੱਧ ਰਹੀ ਆ। ਆਵਾਜਾਈ ਤੁਸੀਂ ਵੇਖ ਸਕਦੇ ਹੋ, ਜਿਹੜੇ ਇਹ ਵੀ ਰੋਡ ਨੇ ਅੱਜ ਇਹ ਵੀ ਭਰੇ ਪੂਰੇ ਫੁੱਲ ਚੱਲ ਰਹੇ ਨੇ ਜੀ, ਤੁਹਾਡੇ ਸਾਹਮਣੇ ਟ੍ਰੈਫਿਕ ਫੁੱਲ ਚੱਲ ਰਹੀ ਆ। ਤੇ ਮੈਂ ਸੋਚਿਆ ਕਿਉਂ ਨਾ ਵੀਡੀਓ ਫਿਲਮਾ ਦਈਏ, ਪਰ ਇਹ ਵੀ ਆਹ ਦਿਖਾ ਦਿਓ ਜੀ ਇੱਧਰ ਨੂੰ ਆ ਕੇ।
ਇਸ ਦਾ ਕੰਮ ਚੱਲ ਰਿਹਾ ਇਹ। ਇੱਕ ਨਾ ਰਾਸਤੇ ਵਿੱਚ ਭਵਾਨੀਗੜ੍ਹ ਦੇ ਨਜ਼ਦੀਕ ਕੋਈ ਪਿੰਡ ਪੈਂਦਾ ਬਾਈ ਦਾ, ਕਹਿੰਦੇ ਕਿੱਲਾ 2-3 ਕਿੱਲੇ ਜ਼ਮੀਨ ਆਉਂਦੀ ਆ ਬਾਈ ਦੀ ਰੋਡ ਦੇ ਵਿੱਚ। ਬਾਈ ਦਾ 16 ਕਰੋੜ ਰੁਪਈਆ ਰੇਟ ਲੱਗ ਗਿਆ ਭਾਈ। ਬਾਈ ਨੇ ਦੇਖੋ ਜ਼ਮੀਨ ਨਹੀਂ ਵੇਚੀ ਉਸਨੇ ਆਪਣੀ। ਬਾਈ ਨੇ ਨਾ 16 ਕਰੋੜ ਰੁਪਈਆ ਰੇਟ ਲੱਗ ਗਿਆ, ਪਰ ਆਪਣੀ ਜ਼ਮੀਨ ਨਹੀਂ ਵੇਚੀ ਹੈਗੀ। ਤੇ ਉਹ ਵੀ ਬਾਈ ਦਾ ਦੇਖੋ ਦਿਲ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਹੈਂ ਬਾਈ, ਇਹ ਮੇਰੇ ਹਿਸਾਬ ਨਾਲ ਉੱਥੇ ਤੱਕ ਨਾ ਇਹ ਕੰਮ ਚੱਲ ਰਿਹਾ, ਜਿਵੇਂ ਚੜਾਈ ਆ ਨਾ ਜੀ, ਕਿੰਨੀ ਦੂਰ ਤੱਕ ਛੱਡਿਆ ਜਾਊਗਾ ਨਾ ਜੀ ਰੋਡ ਇਹ, ਹੈ ਵੀਰ? ਆਪਣੇ ਕੈਮਰੇਮੈਨ ਨਾਲ, ਮੈਂ ਵੀਰ ਨਾਲ ਗੱਲ ਕਰ ਰਿਹਾ ਜੀ, ਤੇ ਜਿਹੜਾ ਆਪਣੇ ਵੀਡੀਓ ਕਰ ਰਿਹਾ ਆਪਣੇ ਨਾਲ। ਦੇਖ ਸਕਦੇ ਹੋ ਤੁਸੀਂ ਨਾ, ਕਾਫੀ ਦੂਰ ਤੱਕ ਉਸ ਜਗ੍ਹਾ ਤੱਕ ਜਿਹੜੀ ਕਿ ਜ਼ਮੀਨ ਸਰਕਾਰ ਨਾਲ ਖਰੀਦੇਗੀ, ਜਿਹੜੀ ਵੈਲੀ ਵੀ ਛੱਡੇਗੀ ਨਾਲ। ਤੇ ਉਸ ਤਰਫ ਨੂੰ ਦੇਖ ਸਕਦੇ ਹੋ। ਮੈਂ ਨਾ ਜੀ, ਜਿਹੜਾ ਆਪਣਾ ਮੋਬਾਈਲ ਆ, ਕੈਮਰਾ ਵਧੀਆ ਮੋਬਾਈਲ ਆ, ਦੂਰ ਤੱਕ ਵੀਡੀਓ ਖਿੱਚ ਰਿਹਾ ਏ। ਜਿਵੇਂ ਕਿ ਉਧਰ ਨੂੰ ਦਿਖਾ ਦਿਓ ਜੀ, ਉਹ ਟਰੈਕਟਰ ਆ ਰਿਹਾ ਜਿਵੇਂ ਕਿ 100 ਫੁੱਟ ਦੀ ਦੂਰੀ ਆ, ਜਿਵੇਂ ਕਿ ਉਹ ਲਿਖਿਆ ਵਾ ਬੈਲੀਅਰ ਲਿਖਿਆ ਵਾ ਏ, ਅੰਬਾਲਾ, ਕਰਨਾਲ, ਇੱਥੋਂ ਸਮਾਰ ਕੇ ਅੱਖਰ ਦਿਖਦੇ ਨਹੀਂ ਗੇ, ਆਪਾਂ ਮੋਬਾਈਲ ਜ਼ਰੀਏ ਦਿਖਾ ਰਹੇ ਹਾਂ ਥੋੜ੍ਹਾ ਜਿਹਾ ਤੁਹਾਨੂੰ। ਬੈਲੀਅਰ ਉਸ ਜਗ੍ਹਾ ਤੱਕ ਰੋਡ ਬਣੇਗਾ ਜੀ, ਇੰਨਾ ਚੌੜਾ, 150, 400-500 ਫੁੱਟ ਚੌੜਾ। ਤੇ ਇਹ ਜਾ ਰਿਹਾ ਜੀ ਇੱਧਰ ਰੋਡ, ਇਹ ਚੰਡੀਗੜ੍ਹ ਆ, ਹੈ ਨਾ ਜੀ। ਇੱਧਰੋਂ ਰੋਡ ਬਠਿੰਡੇ ਵੱਲੋਂ ਸਿੱਧਾ ਰੋਡ ਆ ਰਿਹਾ, 500 ਫੁੱਟ ਚੌੜਾ ਰੋਡ ਆ ਇਹ। ਤੁਸੀਂ ਵੇਖ ਸਕਦੇ ਹੋ, ਇਸ ਦਾ ਕੰਮ ਚੱਲ ਰਿਹਾ। ਦਿਖਾਓ ਜੀ ਇੱਧਰ ਨੂੰ ਜ਼ੂਮ ਕਰਕੇ, ਉਹ ਉੱਥੇ ਤੱਕ ਦਿਖਾਓ ਤੁਸੀਂ, ਉਹ ਗੱਡੀ ਦਿਖਾ ਦਿਓ ਜੀ ਆਪਣੇ ਕੈਮਰੇ ਦੇ ਨਾਲ ਜ਼ੂਮ ਕਰਕੇ। ਉਹ ਗੱਡੀ ਟਿੱਪਰ ਦੇਖ ਸਕਦੇ ਹੋ ਤੁਸੀਂ, ਕੰਮ ਚੱਲ ਰਿਹਾ ਇਸ ਤੇ। ਦਿਖਾ ਦਿਓ ਜ਼ੂਮ ਕਰਕੇ ਜੀ ਆਪਣਾ, ਮੂਹਰੇ ਗੱਡੀਆਂ ਆਉਂਦੀਆਂ ਨੇ। ਆਹ ਦੇਖੋ ਜੀ, ਆਹ ਇੱਧਰ ਕਰੋ ਜ਼ੂਮ, ਹਾਂ ਕਰੋ ਮਾੜਾ ਜ਼ੂਮ ਕਰੋ ਅੱਗੇ ਨੂੰ ਉੱਪਰ ਨੂੰ। ਹਾਂਜੀ, ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਉਹ ਅੱਗੇ ਮਾੜਾ ਜ਼ੂਮ ਕਰਕੇ ਆਹ ਦਿਖਾ ਦਿਓ ਉੱਪਰ ਨੂੰ ਕਰਕੇ। ਹਾਂਜੀ, ਆਹ ਗੱਡੀ ਦਿਖਾਓ, ਟਿੱਪਰ ਦੇਖ ਸਕਦੇ ਹੋ ਤੁਸੀਂ ਨਾ। ਜ਼ੂਮ ਕਰ ਲਓ ਜੀ, ਹੋਰ ਹੋ ਜਾਊਗਾ ਜ਼ੂਮ। ਹਾਂ ਬਾਈ ਦੇਖੋ ਜੀ, ਹਾਲੇ ਵੀ ਜ਼ੂਮ ਹੋਰ ਹੋ ਜਾਊਗਾ, ਬਹੁਤ ਜ਼ਿਆਦਾ ਜ਼ੂਮ ਹੋ ਜਾਊਗਾ ਆਪਣਾ। ਆਪਾਂ ਘੱਟੋ ਘੱਟ 1 ਕਿਲੋਮੀਟਰ ਦੀ ਵੀਡੀਓ ਕਰ ਰਹੇ ਹਾਂ ਸ਼ੇਅਰ ਤੁਹਾਡੇ ਨਾਲ, ਸ਼ੇਅਰ ਦੂਰ ਤੋਂ ਖਿੱਚ ਕੇ, ਹੈ ਜੀ। ਘੱਟੋ ਘੱਟ ਇਸ ਜਗ੍ਹਾ ਤੋਂ ਉਹ ਜਿਹੜਾ ਟਿੱਪਰ ਆ ਨਾ, 2 ਕਿਲੋਮੀਟਰ ਦੀ ਦੂਰੀ ਤੇ ਖੜਾ ਏ। ਆਪਾਂ ਇੰਨੀ ਨਜ਼ਦੀਕ ਕਰਤਾ ਆਪਣੇ ਕੈਮਰੇ ਜ਼ਰੀਏ, ਵਧੀਆ ਕੈਮਰਾ ਰੱਖਿਆ ਹੋਇਆ ਆਪਾਂ ਨੇ ਆਪਣਾ। ਮੈਂ ਕਿ ਉਹ ਸੋਚਿਆ ਵੀ ਆਪਣਾ ਜਿਹੜਾ ਫਿਲਮਾਈਏ ਤੁਹਾਡੇ ਨਾਲ। ਦੇਖੋ ਜੀ, ਇਸ ਤਰਫ ਇਹ ਪੁਲ ਉੱਪਰ ਨੂੰ ਲੰਘਦਾ ਜਾ ਰਿਹਾ ਹੈ ਨਾ, ਹੈ ਮੇਰਾ ਇਹ ਸਪੈਸ਼ਲ ਹੈ ਨਾ ਰੋਡ ਇਹ, ਵੀ ਇਸ ਦੇ ਵਿੱਚ ਕੋਈ ਕਠਿਨਾਈ ਨਹੀਂ ਆਵੇਗੀ ਕਿਸੇ ਨੂੰ ਵੀ ਲੰਘਣ ਵਾਲੇ ਨੂੰ। 92 ਰੋਡ ਆ ਇਹ ਜਿਹੜਾ ਕਿ ਪੁਲ ਆ ਇਹ, ਤੇ ਉੱਪਰ ਉੱਪਰ ਪੁਲ ਲੰਘੂਗਾ ਸਿੱਧਾ ਸਿੱਧਾ ਇਹ, ਜਾਣੀ ਕਿ ਦੂਰ ਤੋਂ ਲੈ ਕੇ ਤੁਸੀਂ ਵੇਖ ਸਕਦੇ ਹੋ। ਤੇ ਸਿੰਗਲ ਜਿਹੜੇ ਹੇਠਾਂ ਵੀ ਰੋਡ ਲੰਘਣਗੇ ਤੇ ਉੱਪਰ ਵੀ ਰੋਡ ਲੰਘੇਗਾ। ਜਿਹੜੇ ਨੇ ਸਿੱਧਾ ਜਾਣੀ ਕਿ ਜਿਵੇਂ ਕਿ ਬਠਿੰਡੇ ਤੋਂ ਚੰਡੀਗੜ੍ਹ ਜਾਣਾ, ਫਿਰ ਤਾਂ ਸਿੱਧਾ ਪੁਲੇ ਚੜ੍ਹ ਜਾਓ, ਹਨਾ ਜੀ, ਫਿਰ ਤਾਂ ਉਹ ਕੰਮ ਹੋਵੇਗਾ ਵੀ ਜਹਾਜ਼ 'ਚ ਚੜ੍ਹ ਕੇ ਗੱਡੀ 'ਚ ਨਾ ਬੈਠ ਕੇ ਤੁਸੀਂ। ਫਿਰ ਤਾਂ ਜਿੱਥੇ ਤੁਹਾਡਾ ਕੰਮ 2 ਘੰਟੇ ਦਾ ਕੰਮ ਆ, ਤੁਸੀਂ ਘੰਟੇ ਵਿੱਚ ਸਫ਼ਰ ਨਿਬੜ ਜਾਵੇਗਾ ਤੁਹਾਡਾ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਰੋਡ ਦਾ ਕੰਮ ਚੱਲ ਰਿਹਾ। ਤੇ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਆਪਾਂ ਸ਼ੇਅਰ ਕਰਦੇ ਰਹੀਏ ਆਪਣੇ ਚੈਨਲ ਤੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਆਸਾਨੀ ਦੇ ਨਾਲ। ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੀ ਜਾਣਕਾਰੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਤੇ। ਤੇ ਆਪਾਂ ਇੱਥੋਂ ਲੈਂਦੇ ਹਾਂ ਇਜਾਜ਼ਤ ਤੇ ਭੈਣ ਭਰਾਵਾਂ ਤੋਂ ਆਪਾਂ ਲੈਂਦੇ ਹਾਂ ਇਜਾਜ਼ਤ। ਇੱਥੋਂ ਆਪਾਂ ਕਰਦੇ ਹਾਂ ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਧੰਨਵਾਦ।